ਦੇ ਵਿੱਚ ਡਬੋ ਕੇ ਵੀ ਚੈੱਕ ਕਰਵਾ ਕੇ ਦੇ ਦਾਂਗੇ। ਆਹ ਲਓ ਜੀ, ਐਮ ਆਈ ਵਗੈਰਾ ਦੇ ਪੰਤਾਲੀ ਪੰਤਾਲੀ ਸੌ ਦੇ ਦਿੰਦੇ ਆ ਆਮ ਦੁਕਾਨਾਂ ਵਾਲੇ, ਤਾਂ ਇਹ ਆਪਾਂ ਪੈਂਤੀ ਸੌ ਤੋਂ ਤਿੰਨ ਹਜ਼ਾਰ ਤੋਂ ਸਟਾਰਟ ਕਰ ਦਾਂਗੇ ਓਰੀਜਨਲ ਫੋਨ।
ਹੂੰ ਲੈ ਵੀ ਸੱਜਣੋ, ਗੁਰੂ ਸਾਹਿਬ ਦੀ ਧਰਤੀ ਆ ਦੀਨਾ ਸਾਹਿਬ, ਮੇਰੇ ਨਿਹਾਲ ਸਿੰਘ ਵਾਲੇ ਦੇ ਬਿਲਕੁਲ ਨੇੜੇ ਦਾ ਪਿੰਡ ਆ, ਸਾਡੇ ਪਿੰਡਾਂ ਦਾ ਪਿੰਡ ਆ। ਮੇਰੇ ਨਾਲ ਰੱਤੀ ਹੈ। ਇਹ ਬਾਈ ਹੁਣਾਂ ਨਾਲ ਆਉਣਾ ਜਾਣਾ ਅੱਗੇ ਵੀ ਲੱਗਿਆ ਰਹਿੰਦਾ, ਵੈਸੇ ਸਾਡੀ ਲਿਹਾਜ਼ ਆ। ਤੇ ਇਹ ਮੁੰਡਾ ਨਾ ਦੁਕਾਨਾਂ ਤੇ ਆ ਆਈਫੋਨ ਦੇ ਕੇ ਆਉਂਦਾ ਹੁੰਦਾ। ਹੁਣ ਇਹਨੇ ਨਾ ਆਮ ਪਬਲਿਕ ਲਈ ਕਾਊਂਟਰ ਖੋਲਤਾ ਸੱਜਣੋ। ਕਿੰਨਾ ਕੁ ਫਰਕ ਆ ਇਹਦੇ ਰੇਟਾਂ ਦਾ, ਮਾੜਾ ਜਿਹਾ ਨਾ ਧਿਆਨ ਦੇ ਲਿਓ, ਰੇਟ ਸੁਣ ਲਿਓ। ਆਪਾਂ ਕੱਲੇ ਕੱਲੇ ਰੇਟ ਦਾ ਤੁਹਾਨੂੰ ਵੇਰਵਾ ਦੇਵਾਂਗੇ, ਤੁਹਾਨੂੰ ਆਪ ਪਤਾ ਲੱਗੂਗਾ ਵੀ ਹਾਂ ਯਾਰ ਮੁੰਡਾ ਹੋਲਸੇਲ ਦਾ ਕੰਮ ਵਾਕਈ ਕਰਦਾ। ਰੱਤੀ ਬਾਈ, ਹੋ ਜਾਈਏ ਸ਼ੁਰੂ ਫਿਰ?
ਹਾਂਜੀ ਹਾਂਜੀ।
ਨਹੀਂ, ਫਰਕ ਇਹ ਕੀ ਫਰਕ ਹੁੰਦਾ, ਇਹ ਸਸਤੇ ਕਿਉਂ ਆ? ਪਹਿਲਾਂ ਤਾਂ ਮੈਨੂੰ ਦੱਸੋ ਵੀ ਸਸਤੇ ਕਾਹਤੋਂ ਹੁੰਦੇ?
ਫਰਕ ਇਹਨਾਂ ਦਾ ਸਸਤਿਆਂ ਦਾ ਹੁੰਦਾ ਜੀ, ਇੱਕ ਤਾਂ ਲੈ ਲਈਏ ਆਪਾਂ ਜਿਵੇਂ ਮੰਨ ਲਓ ਕੋਈ ਸ਼ਹਿਰ ਦੇ ਵਿੱਚ ਦੁਕਾਨ ਆ, ਉੱਥੇ ਰੈਂਟ ਵਗੈਰਾ ਦਾ ਵੀ ਹੋ ਗਿਆ ਤੇ ਉੱਦਾਂ ਦਾ ਵੀ ਖਰਚਾ ਹੋ ਗਿਆ।
ਹੂੰ
ਇੱਥੇ ਬੈਠੇ ਆਪਾਂ ਆਪਣੇ ਪਿੰਡ ਦੇ ਵਿੱਚ, ਉੱਥੋਂ ਵਾਲੇ ਖਰਚੇ ਬਚ ਗਏ।
ਹੂੰ
ਦੂਜੀ ਗੱਲ ਇਹ ਆ ਵੀ ਆਪਣੇ ਕੋਲੇ ਜਿਵੇਂ ਕੈਸ਼ੀਫਾਈ, ਫਲਿੱਪਕਾਰਟ, ਐਮਾਜੌਨ ਦੇ ਰੀਫਰਬਿਸ਼ ਹੁੰਦੇ ਆ, ਆਨਲਾਈਨ ਸੈਕਿੰਡ ਹੈਂਡ ਫੋਨ ਆਉਂਦੇ ਆ, ਥੋੜਾ ਟਾਈਮ ਯੂਜ਼ਡ ਹੋਏ ਵੇ, ਕੋਈ ਡੈਮੋ ਵਾਲੇ ਪੀਸ ਆ ਗਏ, ਮੰਨ ਲਓ ਕੋਈ ਘੱਟ ਟਾਈਮ ਯੂਜ਼ ਹੋਏ ਵੇ ਆ ਗਏ।
ਹੂੰ ਹੂੰ
ਹੁਣ ਆਈਫੋਨ ਆ, ਜਿਵੇਂ ਮੰਨ ਲਓ ਕੋਈ ਆਈਫੋਨ ਥਰਟੀਨ ਆ ਗਿਆ, ਆਹ ਇਹਦੀ ਕੰਡੀਸ਼ਨ ਚੈੱਕ ਕਰ ਲਓ ਤੁਸੀਂ, ਆ ਬਿਲਕੁਲ ਬ੍ਰਾਂਡ ਨਿਊ ਪਿਆ।
ਹੂੰ ਹੂੰ ਹੂੰ
ਇਹਨੂੰ ਹੁਣ ਤੁਸੀਂ ਜੇ ਕਿਸੇ ਬੰਦੇ ਨੇ ਸੱਤਰ ਹਜ਼ਾਰ ਰੁਪਏ ਦਾ ਲੈ ਲਿਆ ਬਾਈ, ਇਹਨੂੰ ਤਾਂ ਪ੍ਰੋਬਲਮ ਆਉਣੀ ਕੋਈ ਨਹੀਂ, ਸਾਰੀ ਉਮਰ ਬੰਦਾ ਫੋਨ ਚਲਾ ਨਹੀਂ ਸਕਦਾ।
ਹੂੰ ਹੂੰ
ਉਹ ਉਸੇ ਕਰਕੇ ਕੋਈ ਬੰਦੇ ਨੇ ਛੇ ਮਹੀਨੇ ਚਲਾ ਲਿਆ, ਨਵਾਂ ਮਾਡਲ ਆ ਗਿਆ, ਕਿਸੇ ਨੇ ਸਾਲ ਚਲਾ ਲਿਆ, ਕਿਸੇ ਨੇ ਡੇਢ ਸਾਲ ਚਲਾ ਲਿਆ, ਹਨਾ, ਉਵੇਂ ਚਲਾ ਕੇ ਬੰਦਾ ਫੋਨ ਵਿੱਚ ਦੇ ਲੈਂਦਾ, ਦੇ ਕੇ ਉਧਰੋਂ ਮਤਲਬ ਵੱਡਾ ਮਾਡਲ ਲੈ ਲਿਆ, ਤਾਂ ਉਹ ਵਾਲੇ ਫੋਨ ਘੱਟ ਟਾਈਮ ਯੂਜ਼ ਹੋਏ ਵੇ, ਕੁਝ ਕਾਊਂਟਰਾਂ ਤੇ ਡੈਮੋ ਵਾਲੇ ਪੀਸ ਆ ਜਾਂਦੇ ਆ ਇਹ ਆਪਣੇ ਕੋਲੇ।
ਹੂੰ
ਮੇਨ ਗੱਲ ਇਹ ਆ ਵੀ ਸਾਰਾ ਸਟਾਕ ਆਪਣੇ ਕੋਲੇ ਨਾ ਮੋਸਟਲੀ ਬਾਈ ਇੰਡੀਅਨ ਹੀ ਆਉਂਦਾ ਇਹ, ਤੇ ਸਿੱਧਾ ਆਪਣੇ ਕੋਲੇ ਕੰਪਨੀਆਂ ਤੋਂ ਆਉਂਦਾ।
ਹੂੰ ਹੂੰ
ਤੇ ਇਹਦੇ ਵਿੱਚ ਜਿਹੜਾ ਮੰਨ ਲਓ ਆਪਾਂ ਕਿਸੇ ਬੰਦੇ ਨੂੰ ਗਾਂਹ ਮੈਂ ਦਿੰਨਾ ਹੋਲਸੇਲ ਦੇ ਵਿੱਚ, ਉਹਨਾਂ ਦਾ ਜਿਹੜਾ ਮਾਰਜਨ ਆ ਉਹ ਵਾਲਾ ਕੱਟਿਆ ਜਾਣਾ ਆਪਣੇ ਕੋਲੋਂ।
ਠੀਕ ਆ, ਵੀ ਦੁਕਾਨ ਵਾਲਾ ਕੱਟਿਆ ਜਾਣਾ।
ਹਾਂਜੀ ਹਾਂਜੀ
ਹੁਣ ਫਿਰ ਰੇਟ ਦੱਸਣ ਲੱਗੇ, ਫਿਰ ਪਤਾ ਵੀ ਲੱਗੇ ਵੀ ਵਾਕਈ ਕਿੰਨਾ ਕੁ ਫਰਕ ਆ।
ਹਾਂਜੀ ਹਾਂਜੀ ਬਿਲਕੁਲ।
ਹੂੰ
ਜਿਵੇਂ ਆਪਾਂ ਲੈ ਲਈਏ ਜੀ ਆਈਫੋਨ ਸੱਤ ਤੋਂ ਲੈ ਕੇ ਸਟਾਰਟ ਕਰ ਲੈਂਦੇ ਹਾਂ ਆਪਾਂ।
ਹੂੰ
ਇਦੋਂ ਛੋਟੇ ਮਾਡਲ ਆ ਗਏ ਜਿਹੜੇ ਵੀਰੇ ਬਾਈ, ਉਹਨਾਂ ਦਾ ਮਤਲਬ ਅਪਡੇਟ ਵਗੈਰਾ ਬੰਦ ਆ, ਉਹਨਾਂ ਦੇ ਵਿੱਚ ਨਹੀਂ ਹੈਗਾ ਹੁਣ ਕੁਛ ਚੱਲਦਾ, ਤਾਂ ਸੱਤ ਤੋਂ ਸਟਾਰਟਿੰਗ ਕਰ ਦਿੰਨੇ ਆ।
ਹਾਂ ਹੂੰ
ਆ ਸੱਤ ਤੋਂ ਲੈ ਕੇ ਵੀ ਆਪਣੀ ਨਾ ਕੰਡੀਸ਼ਨ ਚੈੱਕ ਕਰ ਲਓ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ ਆਉਣਗੇ।
ਹੂੰ
ਆਈਫੋਨ ਸੱਤ ਸਾਰਾ ਓਰੀਜਨਲ ਹੋਵੇ ਤਾਂ ਮਤਲਬ ਮੰਨ ਹੀ ਲਈਏ ਆਪਾਂ ਛੇ ਹਜ਼ਾਰ ਰੁਪਏ ਤੋਂ ਸਟਾਰਟ ਕਰ ਦਾਂਗੇ ਜੀ ਆਪਾਂ।
ਠੀਕ ਆ।
ਆਈਫੋਨ ਸੱਤ ਛੇ ਹਜ਼ਾਰ ਰੁਪਏ ਦਾ। ਆਈਫੋਨ ਅੱਠ ਆ ਗਿਆ, ਦੇਖ ਲਓ ਇਹਦੀ ਕੰਡੀਸ਼ਨ ਤੇ ਨਿਗਾਹ ਮਾਰ ਲਓ।
ਹੂੰ
ਆਈਫੋਨ ਅੱਠ ਦਾ ਰੇਟ ਆਊਗਾ ਪਚਾਸੀ ਸੌ ਰੁਪਇਆ। ਇਹ ਤੋਂ ਬਾਅਦ ਆ ਜਾਂਦੇ ਆ ਜੀ ਆਪਣੀ ਆਈਫੋਨ ਦਸ ਦੀ ਸੀਰੀਜ਼, ਆਈਫੋਨ ਐਕਸ ਆਰ।
ਹੂੰ ਹੂੰ
ਆਹ ਲਓ ਜੀ, ਇਹਨਾਂ ਦੀ ਕੰਡੀਸ਼ਨ ਚੈੱਕ ਕਰ ਲਓ, ਐਕਸ ਆਰ, ਐਕਸ ਹੋ ਗਏ, ਐਕਸ ਐਸ ਹੋ ਗਏ।
ਹੂੰ
ਇਹਨਾਂ ਦੇ ਰੇਟ ਵੀ ਆਪਣੇ ਕੋਲੇ ਚੌਦਾਂ ਹਜ਼ਾਰ ਰੁਪਏ ਤੋਂ ਸਟਾਰਟ ਕਰ ਦਾਂਗੇ, ਸਾਰਾ ਓਰੀਜਨਲ ਫੋਨ ਬਾਈ। ਉੱਦਾਂ ਮਾਰਕੀਟ ਦਾ ਰੇਟ ਇਹਦਾ ਸੋਲਾਂ ਸਤਾਰਾਂ ਹਜ਼ਾਰ ਰੁਪਈਆ।
ਅੱਛਾ, ਦਸ ਦਾ।
ਹਾਂਜੀ ਹਾਂਜੀ ਹਾਂਜੀ।
ਲਓ ਜੀ।
ਤੇ ਇਸ ਤੋਂ ਬਾਅਦ ਆ ਜਾਂਦੀ ਆ ਆਈਫੋਨ ਗਿਆਰਾਂ ਵਗੈਰਾ ਆਪਣੇ, ਇਹ ਚੈੱਕ ਕਰ ਲਓ ਤੁਸੀਂ, ਆਈਫੋਨ ਗਿਆਰਾਂ।
ਹੂੰ
ਆ ਲਓ ਜੀ, ਸਾਰਿਆਂ ਫੋਨਾਂ ਦੇ ਚਾਰ ਚਾਰ ਪੰਜ ਪੰਜ ਪੀਸ ਆਪਣੇ ਕੋਲੇ ਹਰ ਵੇਲੇ ਅਵੇਲੇਬਲ ਹੁੰਦੇ ਆ। ਤੇ ਮੇਨ ਗੱਲ, ਜ਼ਿਆਦਾਤਰ ਨਾ ਬਾਕਸ ਵਾਲਾ ਹੁੰਦਾ ਵੀਰੇ ਸਟਾਕ ਆਪਣੇ ਕੋਲੇ।
ਹੂੰ ਬਾਕਸ ਨਾਲ ਹੁੰਦਾ?
ਹਾਂਜੀ, ਬਾਕਸਾਂ ਨਾਲ ਹੁੰਦਾ, ਇੰਡੀਅਨ ਪੀਸ ਹੁੰਦੇ ਆ ਤੇ ਸੀਲਡ ਆਪਣੇ ਕੋਲੇ ਫੋਨ ਹੋਣਗੇ ਜ਼ਿਆਦਾਤਰ ਸਾਰੀ।
ਕੀ ਰੇਟ ਆ
ਆਈਫੋਨ ਗਿਆਰਾਂ ਬਾਈ ਆਪਾਂ ਵੀਹ ਹਜ਼ਾਰ ਰੁਪਏ ਦਾ ਦੇਵਾਂਗੇ, ਓਰੀਜਨਲ ਸਾਰਾ।
ਇਹ? ਕਿੰਨੇ ਕਿੰਨੇ ਜੀਬੀ ਇਹਦੀ?
ਚੌਂਹਠ ਜੀਬੀ ਫੋਨ ਹੋਊਗਾ ਸਾਰਾ ਟੋਟਲੀ, ਜਿਵੇਂ ਕੰਪਨੀ ਤੋਂ ਆਇਆ ਵਾ ਸਾਰਾ ਟੋਟਲੀ ਓਰੀਜਨਲ ਹੋਊਗਾ। ਜੇ ਕੋਈ ਫੋਨ ਮੰਨ ਲਓ ਬੈਟਰੀ ਹੈਲਥ ਘੱਟ ਵਾਲਾ ਆ ਜਾਂਦਾ, ਕਿਉਂਕਿ ਜ਼ਿਆਦਾ ਟਾਈਮ ਪੁਰਾਣੇ ਫੋਨ ਹੋ ਗਏ ਗਿਆਰਾਂ, ਚਾਰ ਪੰਜ ਸਾਲ ਪੁਰਾਣਾ ਫੋਨ ਆ, ਤਾਂ ਉਹ ਵਾਲਾ ਫੋਨ ਆਪਾਂ ਤੁਹਾਨੂੰ ਸਾਢੇ ਅਠਾਰਾਂ ਹਜ਼ਾਰ ਰੁਪਏ ਦਾ ਦੇ ਦਾਂਗੇ ਬਾਈ।
ਵੀ ਬੈਟਰੀ ਹੈਲਥ ਘੱਟ ਆ ਪਰ ਹੋਊਗਾ ਸੀਲਡ ਹੀ।
ਹਾਂਜੀ ਹਾਂਜੀ ਹਾਂਜੀ, ਫੋਨ ਸੀਲਡ ਹੋਊਗਾ, ਪਾਣੀ ਦੇ ਵਿੱਚ ਡੁਬੋ ਕੇ ਚੈੱਕ ਕਰਵਾ ਦਾਂਗੇ।
ਲਓ ਜੀ।
ਇਹ ਤੋਂ ਬਾਅਦ ਆ ਮਾਰ ਲਓ ਨਿਗਾਹ ਬਾਈ, ਐਂਡਰਾਇਡ ਦਾ ਸਟਾਕ ਵੀ ਫੁੱਲ ਹੁੰਦਾ ਆਪਣੇ ਕੋਲੇ।
ਹੂੰ
ਐਂਡਰਾਇਡ ਦੇ ਵੀ ਸਾਰੇ ਮਾਡਲ, ਲੇਟੈਸਟ ਮਾਡਲ, ਜਿਵੇਂ ਮੰਨ ਲਓ ਆਹ ਹਲੇ ਹੁਣੇ ਹੁਣੇ ਹੋਇਆ ਲਾਂਚ, ਜਿਹੜਾ ਉਹ ਪਾਣੀ ਦੇ ਵਿੱਚ ਪਾ ਪਾ ਕੇ ਤੋੜ ਤੋੜ ਕੇ ਦਿਖਾਉਂਦੇ ਆ। ਸਿਰਫ ਵੀਹ ਪੱਚੀ ਦਿਨ ਪੁਰਾਣਾ ਫੋਨ ਆ ਇਹ, ਤੁਹਾਨੂੰ ਉੱਨੀ ਹਜ਼ਾਰ ਰੁਪਏ ਦੇ ਵਿੱਚ ਦੇ ਦਾਂਗੇ, ਉਨੱਤੀ ਹਜ਼ਾਰ ਰੁਪਏ ਦਾ ਨਵਾਂ ਸੀ, ਦਸ ਹਜ਼ਾਰ ਰੁਪਿਆ ਡਿਸਕਾਊਂਟ ਹੋ ਜਾਊਗਾ ਇਹਦੇ ਤੇ ਆਪਣਾ।
ਇਹਦਾ
ਆਹ ਦੇਖ ਲਓ, Oppo, Vivo ਦੇ ਵੀ ਸਾਰੇ ਮਾਡਲ ਹੀ ਆ ਜਾਂਦੇ ਆ ਆਪਣੇ ਕੋਲੇ ਬਾਈ। ਆਹ ਜਿਵੇਂ ਪਿਆ ਹੈਗਾ Vivo ਦਾ ਬਾਈ ਸਤਾਈ, ਛੇ ਇੱਕ ਸੌ ਅਠਾਈ ਆ, ਚਾਰ ਕੁ ਮਹੀਨੇ ਪੁਰਾਣਾ ਫੋਨ ਆ, ਚੌਦਾਂ ਹਜ਼ਾਰ ਰੁਪਏ ਦਾ ਨਵਾਂ ਸੀ ਬਾਈ। ਇਹ ਵਾਲਾ ਆਪਾਂ ਤੁਹਾਨੂੰ ਦੇਵਾਂਗੇ ਅੱਠ ਹਜ਼ਾਰ ਰੁਪਏ ਦੇ ਵਿੱਚ।
ਜੀ।
ਇਹ ਤੋਂ ਬਾਅਦ ਆ ਜਾਓ, ਆਈਫੋਨ ਤੇਰਾਂ ਸੀਰੀਜ਼ ਆ ਗਈ ਬਾਈ।
ਹੂੰ
ਆਹ ਲਓ, ਤੇਰਾਂ ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ ਆ ਬਿਲਕੁਲ ਇਹ। ਇਹਨਾਂ ਦਾ ਰੇਟ ਚਾਲੀ ਤੋਂ ਬਿਆਲੀ ਹਜ਼ਾਰ ਰੁਪਏ ਆਉਂਦਾ ਬਾਈ ਉਦਾਂ, ਆਪਾਂ ਤੁਹਾਨੂੰ ਦੇਵਾਂਗੇ ਸਾਢੇ ਸੈਂਤੀ ਸੈਂਤੀ ਹਜ਼ਾਰ ਰੁਪਏ ਦੇ ਵਿੱਚ ਬਾਈ।
ਹੂੰ ਹੂੰ
ਇਹ ਤੇਰਾਂ Pro ਆ ਗਿਆ, ਤੇਰਾਂ Pro ਦੀ ਕੰਡੀਸ਼ਨ ਤੇ ਵੀ ਨਿਗਾਹ ਮਾਰ ਲਓ।
ਹੂੰ ਕੱਢੀ ਮਾੜਾ ਯਾਰ ਬਾਹਰ ਕੱਢ, ਇਹਦਾ ਬੜਾ ਸੋਹਣਾ। ਹੂੰ
ਤੇਰਾਂ Pro ਦਾ ਰੇਟ ਉਦਾਂ ਪਚਵੰਜਾ ਤੋਂ ਸਤਵੰਜਾ ਹਜ਼ਾਰ ਰੁਪਿਆ ਆਉਂਦਾ, ਮਰਿਆ ਰੇਟ ਵੀ ਇਹਦਾ, ਤਾਂ ਆਪਣੇ ਕੋਲ ਇਹ ਪੰਜਾਹ ਹਜ਼ਾਰ ਰੁਪਏ ਦਾ ਮਿਲ ਜੂਗਾ ਬਾਈ। ਇਹ ਤੋਂ ਬਾਅਦ ਆ ਗਏ ਚੌਦਾਂ, ਚੌਦਾਂ ਤੇ ਚੌਦਾਂ ਪਲੱਸ ਦੇਖ ਲਓ ਜੀ, ਆਹ ਬਿਲਕੁਲ ਸੀਲਡ ਆ, ਵਿੱਚ ਇਹਦੇ ਵਾਰੰਟੀ ਵਾਲੇ ਪੀਸ ਵੀ ਹੈਗੇ ਆ। ਤੇਰਾਂ ਦਾ ਰੇਟ ਚਾਲੀ ਬਿਆਲੀ ਹਜ਼ਾਰ ਆਉਂਦਾ ਤੇ ਆਪਾਂ ਬਿਆਲੀ ਹਜ਼ਾਰ ਰੁਪਏ ਦਾ ਚੌਦਾਂ ਦੇ ਦਾਂਗੇ ਜੀ, ਓਰੀਜਨਲ ਸਾਰਾ ਸੀਲਡ ਫੋਨ। ਜੇ ਚੌਦਾਂ ਪਲੱਸ ਦੀ ਗੱਲ ਕਰੀਏ ਤਾਂ ਇਹਦਾ ਬੈਟਰੀ ਬੈਕਅਪ ਵੱਡਾ ਹੋ ਜਾਂਦਾ ਤੇ ਉਹਦਾ ਫੋਨ ਦਾ ਸਾਈਜ਼ ਵਧ ਜਾਂਦਾ।
ਹੂੰ
ਤਾਂ ਇਹਦਾ ਰੇਟ ਹੁੰਦਾ ਜਿਹੜਾ ਆਪਣਾ ਆਮ ਲੋਕ ਚੌਦਾਂ ਦਾ ਦਿੰਦੇ ਆ, ਤਾਂ ਆਪਾਂ ਨੂੰ ਚੌਦਾਂ ਪਲੱਸ ਦਾ ਦੇਵਾਂਗੇ ਪੰਤਾਲੀ ਹਜ਼ਾਰ ਰੁਪਏ ਦਾ, ਦੋ ਸੌ ਛਪੰਜਾ ਜੀਬੀ ਜੀ।
ਹੂੰ ਤੇ ਕਈ ਤੇਰਾਂ ਬਾਈ ਉਹ ਬੈ- ਅਹ ਮਤਲਬ ਡਿਸਪਲੇ ਡਿਸਪਲੇ ਚੇਂਜ ਵਾਲੇ ਹੋ ਆ ਜਾਂਦਾ ਹੋਊ।
ਤੇ ਹਾਂਜੀ, ਜਿਹੜੇ ਆਮ ਬੰਦੇ ਬਾਈ ਪਾਉਂਦੇ ਆ ਨਾ, ਵੀਡੀਓ ਦੇ ਵਿੱਚ ਪਾ ਦਿੰਦੇ ਆ ਉਹ ਵੀ ਆਹ ਸਾਡਾ ਆਈਫੋਨ ਤੇਰਾਂ ਆ ਗਿਆ ਵੀਹ ਹਜ਼ਾਰ ਰੁਪਏ ਦਾ ਜਾਂ ਪੱਚੀ ਹਜ਼ਾਰ ਰੁਪਏ ਦਾ।
ਹੂੰ
ਉਹਦੇ ਵਿੱਚ ਕੀ ਹੁੰਦਾ, ਓਰੀਜਨਲ ਬੋਲ ਦਿੰਦੇ ਆ, ਬਟ ਹੁੰਦਾ ਨਹੀਂ ਉਹ। ਜਦੋਂ ਦੁਕਾਨ ਤੇ ਜਾ ਕੇ ਖੜਦਾ ਬੰਦਾ, ਪਹਿਲੀ ਗੱਲ ਤਾਂ ਕਹਿ ਦਿੰਦੇ ਆ ਇਹ ਸੋਲਡ ਆਊਟ ਹੋ ਗਿਆ, ਜਿਹੜੀ ਵੀਡੀਓ ਚਲਾਉਣ ਮਾਰੇ ਪਾ ਦਿੰਦੇ ਆ।
ਹੂੰ
ਦੂਜੀ ਗੱਲ, ਡਿਸਪਲੇ ਚੇਂਜ ਕੋਈ ਨਹੀਂ ਦੱਸਦਾ, ਉਹਦੇ ਵਿੱਚ ਕੋਈ ਚੀਜ਼ ਚੇਂਜ ਆ ਉਹ ਕੋਈ ਨਹੀਂ ਦੱਸਦਾ।
ਹੂੰ
ਆਪਣੇ ਕੋਲੇ, ਮੇਰੇ ਕੋਲੇ ਵੈਸੇ ਖੁੱਲੇ ਡੁੱਲੇ ਫੋਨ ਆਉਂਦੇ ਨਹੀਂ, ਜੇ ਕੋਈ ਕਿਸੇ ਤੋਂ ਆਊਗਾ ਵੀ ਤਾਂ ਉਹਦਾ ਰੇਟ ਵੀ ਆਪਣਾ ਆਮ ਦੁਕਾਨਾਂ ਵਾਲਿਆਂ ਨਾਲੋਂ ਘੱਟ ਹੋਊਗਾ, ਬਹੁਤ ਜ਼ਿਆਦਾ ਘੱਟ ਹੋਊਗਾ। ਤੇ ਆਪਾਂ ਦਿੰਨੇ ਆ ਦੁਕਾਨਾਂ ਵਾਲੇ ਬੰਦਿਆਂ ਨੂੰ ਫੋਨ ਦਿੰਨੇ ਆ, ਜਿਹੜੇ ਰੇਟਾਂ ਤੇ ਮੈਂ ਉਹਨਾਂ ਨੂੰ ਦਿੰਨਾ, ਮੈਂ ਉਸੇ ਰੇਟ ਤੇ ਹੀ ਆਪਾਂ ਗਾਹਕ ਨੂੰ ਪ੍ਰੋਵਾਈਡ ਕਰਵਾਵਾਂਗੇ ਜੀ, ਕਿਉਂਕਿ ਉਹਦੇ ਵਿੱਚ ਉਹਨਾਂ ਦਾ ਫਾਇਦਾ ਹੋ ਜਾਊਗਾ। ਆਪਣਾ ਮਾਰਜਨ ਜਿਹੜਾ ਹੈਗਾ ਰੱਖਿਆ ਵਾ ਪੰਜ ਸੌ ਤੋਂ ਹਜ਼ਾਰ ਰੁਪਿਆ ਫੋਨ ਦੇ ਮਗਰ ਹੈਗਾ, ਉਹ ਆਪਾਂ ਦੁਕਾਨ ਵਾਲੇ ਨੂੰ ਕਿਸੇ ਨੂੰ ਦੇਵਾਂਗੇ, ਉਹਦੇ ਤੋਂ ਵੀ ਉਨਾ ਹੀ ਲੈਣਾ, ਸਿੱਧਾ ਡਾਇਰੈਕਟ ਕਸਟਮਰ ਨੂੰ ਦੇ ਦਾਂਗੇ ਤਾਂ ਉਹਦੇ ਤੋਂ ਵੀ ਉਨਾ ਹੀ ਲੈਣਾ ਜੀ ਆਪਾਂ।
ਹੂੰ
ਦੂਜੀ ਗੱਲ ਰਹਿ ਗਈ ਫੋਨ ਸੀਲਡ ਦੀ, ਉਹ ਲੈ ਕੇ ਹੀ ਚੱਕ ਕੇ ਹਰ ਰਮਣੇ ਆ ਚੱਕਿਓ ਬਾਈ।
ਆ ਲਓ ਜੀ, ਚੈੱਕ ਕਰ ਲਓ ਸੀਲਡ ਫੋਨ। ਜੇ ਕੋਈ ਬਾਈ ਕਵੇ ਵੀ ਮੈਨੂੰ ਚੈੱਕ ਕਰਵਾ ਦਿਓ ਬਈ ਸੀਲਡ ਆ ਇਹ, ਤਾਂ ਆਪਾਂ ਪਾਣੀ ਦੇ ਵਿੱਚ ਡੁਬੋ ਕੇ ਵੀ ਚੈੱਕ ਕਰਵਾ ਕੇ ਦੇ ਦਾਂਗੇ। ਆ ਲਓ ਜੀ, ਆ ਲਓ ਜੀ, ਫੋਨ ਬਿਲਕੁਲ ਸੀਲਡ ਦੀ ਵੀ ਗਾਰੰਟੀ ਹੋਊਗੀ। ਆ ਵੱਡੇ ਮਾਡਲ ਤਾਂ ਸੀਲਡ ਆਉਣੇ ਹੀ ਆਉਣੇ ਆ ਜੀ ਆਪਣੇ ਕੋਲੇ, ਛੋਟੇ ਮਾਡਲ ਵੀ ਸੀਲਡ ਆਉਣਗੇ। ਉਹ ਵੀ ਜੇ ਕੋਈ ਬੰਦਾ ਕਵੇ X ਤੋਂ ਲੈ ਕੇ ਛੋਟੇ ਮਾਡਲ ਵੀ ਆਪਾਂ ਪਾਣੀ ਦੇ ਵਿੱਚ ਡੁਬੋ ਕੇ ਚੈੱਕ ਕਰਵਾ ਦੇਵਾਂਗੇ। ਆਈਫੋਨ X R ਪਿਆ ਸੀ ਇੱਕ, ਚਾਰਜ ਲਾਇਆ ਹਰਮਨ, ਉਹ ਕਿੱਥੇ ਰੱਖਿਆ ਤੂੰ? ਆ ਲਓ ਜੀ, ਇਹਦੇ ਤੇ ਵੀ ਮਾਰ ਲਓ ਨਿਗਾਹ, ਆਈਫੋਨ X R ਆ,
ਇਹ ਵੀ ਇੰਨੇ ਚਿਰ ਚ ਖੁੱਲਿਆ ਨਹੀਂ।
ਖੁੱਲਿਆ ਨਹੀਂ ਜੀ। ਆਈਫੋਨ X R ਵੀ ਨਹੀਂ ਖੁੱਲੇ ਵੀ ਮਿਲਣਗੇ ਆਪਣੇ ਕੋਲੋਂ। ਜ਼ਿਆਦਾਤਰ ਕੋਸ਼ਿਸ਼ ਹੁੰਦੀ ਆ ਵੀ ਆਈਫੋਨ ਸੱਤ ਅੱਠ ਵੀ ਸੀਲਡ ਦੇ ਦਾਂਗੇ। ਉਹ ਬਾਹਲੇ ਪੁਰਾਣੇ ਮਾਡਲ ਹੋ ਗਏ, ਸੱਤ ਸੱਤ ਅੱਠ ਅੱਠ ਸਾਲ, ਉਹਨਾਂ ਦੀਆਂ ਜਦੋਂ ਬੈਟਰੀ ਹੈਲਥਾਂ ਘੱਟ ਆ ਬਾਈ, ਉਹ ਕਈ ਵਾਰੀ ਫਿਰ ਬੈਟਰੀ ਚੇਂਜ ਕਰਕੇ ਉਹ ਵੀ ਵਧੀਆ ਕੰਪਨੀ ਦੀ ਕਰਕੇ ਦੇਣੀ ਹੁੰਦੀ ਆ। ਵੈਸੇ ਉਹ ਵੀ ਸੀਲਡ ਮਿਲ ਜਾਣਗੇ, ਫਿਰ ਬੈਟਰੀ ਹੈਲਥ ਘੱਟ ਮਿਲੂਗੀ, ਉਹ ਵੀ ਵੀ ਨਹੀਂ ਖੁੱਲੇ ਵੇ ਮਿਲਣਗੇ। ਆ ਲਓ, ਆ ਵੀ ਕਰ ਲਓ ਚੈੱਕ। ਲਓ ਜੀ, ਆ ਦਿਓ।
ਪਾਣੀ ਤਾਂ ਸਬਜ਼ੀ ਵਾਂਗੂ ਤੂੰ ਇਹਨਾਂ ਤੇ ਵੀ ਪਾਈ ਜਾਂਦਾ।
ਇਹਨਾਂ ਨੂੰ ਕੁਛ ਨਹੀਂ ਹੁੰਦਾ ਜੀ, ਫੋਨ ਸੀਲਡ ਆ, ਆਪਾਂ ਨੂੰ ਪਤਾ ਆਪਣੀ ਚੀਜ਼ ਓਰੀਜਨਲ ਆ ਸਾਰੀ, ਤਾਂ ਇਹਨਾਂ ਨੂੰ ਹੋਣਾ ਕੁਛ ਨਹੀਂ।
ਇਹ ਲੈ।
ਆ ਲਓ ਜੀ, ਆ ਵੀ ਕਰ ਲਓ ਚੈੱਕ। ਆ ਲਓ, ਵੱਡੇ ਮਾਡਲ ਤਾਂ ਸਾਰੇ ਦੇ ਦੇਣਗੇ ਬਾਈ ਸੀਲਡ।
ਹੂੰ
ਆ ਆਈਫੋਨ X ਵਗੈਰਾ ਵੀ ਆਪਣੇ ਕੋਲੇ ਸੀਲਡ ਆਉਣਗੇ। ਆ ਆਈਫੋਨ X R ਆ, ਕੰਡੀਸ਼ਨ ਤੇ ਇਹਦੀ ਚੈੱਕ ਕਰ ਸਕਦੇ ਹੋ ਤੁਸੀਂ।
ਹੂੰ ਲੈ ਵੀ ਸੱਜਣੋ ਗੱਲ ਲਿਓ।
ਤੇ ਬਾਕੀ ਗੱਲ ਰਹਿ ਗਈ ਐਂਡਰੋਇਡ ਫੋਨਾਂ ਦੇ ਰੇਟਾਂ ਦੀ ਬਾਈ, ਇਹ ਵੀ ਆਪਾਂ ਤੁਹਾਨੂੰ ਬਹੁਤ ਘੱਟ ਰੇਟਾਂ ਦੇ ਵਿੱਚ ਦੇ ਦਾਂਗੇ।
ਹੂੰ ਬਸ ਸੋਹਣੀ ਲਿਆ ਰੇਟ ਹਨਾ, ਦੇਖਣ।
ਹਾਂਜੀ ਹਾਂਜੀ ਹਾਂਜੀ, ਜੇ ਕਿਸੇ ਬੰਦੇ ਦਾ ਬਜਟ ਘੱਟ ਹੁੰਦਾ ਤਾਂ ਉਹਨਾਂ ਨੂੰ ਵੀ ਫੁੱਲ ਸਕਰੀਨ ਫੋਨ ਆ, ਜਿਵੇਂ ਮੰਨ ਲਓ ਆਹ ਵਾਲੇ ਐਮ ਆਈ ਵਗੈਰਾ ਦੇ ਪੰਤਾਲੀ ਪੰਤਾਲੀ ਸੌ ਦੇ ਦਿੰਦੇ ਆ ਆਮ ਦੁਕਾਨਾਂ ਵਾਲੇ, ਤਾਂ ਇਹ ਆਪਾਂ ਪੈਂਤੀ ਸੌ ਤੋਂ ਤਿੰਨ ਹਜ਼ਾਰ ਤੋਂ ਸਟਾਰਟ ਕਰ ਦਾਂਗੇ ਓਰੀਜਨਲ ਫੋਨ।
ਹੂੰ ਹੂੰ ਹੂੰ
ਤੇ ਫਾਈਵ ਜੀ ਫੋਨ, ਜਿਹੜਾ ਕੋਈ ਬੰਦਾ ਕਹਿੰਦਾ ਫਾਈਵ ਜੀ ਫੋਨ ਨਹੀਂ ਮਿਲਦੇ ਸੈਕਿੰਡ ਹੈਂਡ, ਫਾਈਵ ਜੀ ਫੋਨ ਵੀ ਆਪਣੇ ਕੋਲੇ ਆਉਂਦੇ ਆ ਬਾਈ, ਵਾਧੂ ਸਟਾਕ ਆਉਂਦਾ ਇਹਨਾਂ ਦਾ ਵੀ।
ਹੂੰ
ਆਹ ਵਾਲਾ ਹੋ ਗਿਆ ਜਿਵੇਂ ਆਹ ਸੈਮਸੰਗ ਦਾ ਏ ਬਾਈ ਮਾਡਲ ਵਧੀਆ, ਅੱਠ ਇੱਕ ਸੌ ਅਠਾਈ ਦੇ ਵਿੱਚ ਆ, ਸਿਰਫ ਪਚਾਸੀ ਸੌ ਰੁਪਏ ਦਾ।
ਹੂੰ
ਇਹ ਵਾਲਾ ਲੈ ਲਓ। ਆਹ ਆ ਗਿਆ, ਇਹਦਾ ਦੱਸਤਾ। ਆਹ Redmi ਦਾ ਛੱਬੀ ਸਤਾਈ ਹਜ਼ਾਰ ਰੁਪਏ ਦਾ ਫੋਨ ਸੀਗਾ, ਇਹ ਸਿਰਫ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਮਿਲ ਜੂਗਾ। ਵੱਡੀ ਰੈਮ ਮੈਮਰੀ ਹੋਊਗੀ ਇਹਦੀ, ਕੰਡੀਸ਼ਨ ਤੁਸੀਂ ਚੈੱਕ ਕਰ ਲਓ।
ਹੂੰ ਮਤਲਬ ਕਹਿਣ ਤੋਂ ਭਾਵ ਇਹ ਹੈਗਾ ਵੀ ਇਹਦੇ ਕੋਲੇ ਸਾਰੀਆਂ ਰੇਂਜਾਂ ਦੇ, ਸਾਰੀਆਂ ਕੁਆਲਟੀਆਂ ਦੇ ਫੋਨ ਹੈਗੇ।
ਹਾਂਜੀ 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 ਹਾਂਜੀ, ਛੋਟੀ ਰੇਂਜ ਤੋਂ ਲੈ ਕੇ ਵੱਡੀ ਰੇਂਜ
ਜੇ ਕੋਈ ਡਿਸਪਲੇ ਚੇਂਜ ਵਾਲਾ ਜਾਂ ਕੋਈ ਰੀਸਰਵਿਸ ਹੋਇਆ ਵਾ ਹੋਊਗਾ, ਉਹ ਦੱਸ ਕੇ ਦਿਓ।
ਦੱਸ ਕੇ ਦੇਵਾਂਗੇ, ਤੇ ਰੇਟ ਦਾ ਉਹਦਾ ਵੀ ਕੰਪਰੋਮਾਈਜ਼ ਕਰ ਲਿਓ ਤੁਸੀਂ।
ਹਾਂ,
ਰੇਟ ਨਹੀਂ ਹੋਊਗਾ ਆਪਣੇ ਵਾਲਾ ਰੇਟ ਬਾਈ, ਆਪਣੇ ਨੇੜੇ ਤੇੜੇ ਏਰੀਏ ਦੇ ਵਿੱਚ ਨਹੀਂ ਮਿਲੂਗਾ ਕਿਤੇ
ਮਤਲਬ ਜੇ ਯਾਰ ਚਾਲੀ ਹਜ਼ਾਰ ਵਾਲਾ ਫੋਨ ਤੀਹ ਚ ਲੈਣਾ ਤਾਂ ਉਹ ਤੁਹਾਨੂੰ ਫਿਰ ਦੂਜੇ ਲੋਟ ਰੀਸਰਵਿਸ ਹੋਇਆ ਮਿਲ ਜੂਗਾ, ਹਨਾ?
ਉਹ ਫਿਰ। ਹਾਂਜੀ ਹਾਂਜੀ ਹਾਂਜੀ, ਉਹ ਤਾਂ ਹੁਣ ਆਪਾਂ ਨੂੰ ਪਤਾ ਹੀ ਆ ਬਾਈ, ਜੇ ਉਹ ਮਿਲੂਗਾ। ਜੇ ਕੋਈ ਬੰਦਾ ਚਾਲੀ ਹਜ਼ਾਰ ਵਾਲਾ ਤੀਹ ਦਾ ਦੇਊਗਾ, ਤੇ ਉਹ ਵਾਲਾ ਫੋਨ ਵੀ ਆਪਾਂ ਤੁਹਾਨੂੰ ਛੱਬੀ ਤੋਂ ਸਤਾਈ ਹਜ਼ਾਰ ਰੁਪਏ ਦੇ ਵਿੱਚ ਦੇ ਦਾਂਗੇ।
ਠੀਕ ਆ।
ਹਾਂਜੀ
ਮਤਲਬ ਕਹਿਣ ਤੋਂ ਬਾਅਦ ਜੇ ਬੰਦਾ ਪਾਸਿਓਂ ਰੇਟ ਪਤਾ ਕਰਕੇ ਵੀ ਤੇਰੇ ਕੋਲ ਰੇਟ ਪਤਾ ਕਰਦਾ ਤਾਂ ਫਰਕ ਮਿਲੂਗਾ, ਹਨਾ, ਸੇਮ ਕੰਡੀਸ਼ਨ ਦਾ।
ਹਾਂਜੀ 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 ਹਾਂਜੀ। ਤੇ ਦੂਜੀ ਗੱਲ ਆ ਜਾਂਦੀ ਆ ਬਾਈ ਨਾਲ ਗਿਫਟਾਂ ਦੀ, ਤਾਂ ਇਹਨਾਂ ਦੇ ਨਾਲ ਆਪਾਂ ਜਿਹੜਾ ਵੀ ਫੋਨ ਬੰਦਾ ਲਊਗਾ ਆਪਣੇ ਤੋਂ, ਸੱਤ ਤੋਂ ਲੈ ਕੇ ਛੋਟੇ ਐਂਡਰਾਇਡ ਫੋਨ ਤੋਂ ਲੈ ਕੇ ਤਿੰਨ ਹਜ਼ਾਰ ਵਾਲਾ ਹੋਵੇ ਜਾਂ ਕੋਈ ਫੋਨ ਹੋਵੇ ਕੋਈ ਪੰਜਾਹ ਹਜ਼ਾਰ ਰੁਪਏ ਵਾਲਾ, ਉਹਦੇ ਨਾਲ ਚਾਰਜਰ ਆਪਾਂ ਦੇਣਾ ਹੀ ਦੇਣਾ, ਗਲਾਸ ਗਾਰਡ ਤੇ ਕਵਰ ਲਗਾ ਕੇ ਦੇਵਾਂਗੇ।
ਹੂੰ ਹੂੰ ਹੂੰ
ਨਾਲ ਏਅਰਪੋਰਟ ਦੇ ਦਿੰਦੇ ਆ ਬੰਦੇ, ਉਹ ਡੇਢ ਡੇਢ ਦੋ ਦੋ ਸੌ ਰੁਪਏ ਦੇ ਆ ਬਾਈ। ਉਹ ਇਕੱਲੇ ਗਿਫਟਾਂ ਦੇ ਵਿੱਚ ਦਿਖਾਉਣ ਵਾਲੀ ਆ, ਉਹ ਅੱਗੇ ਜਾ ਕੇ ਚੱਲਦੇ ਨਹੀਂ। ਉਹ ਜਿਹੜੇ ਬਾਈਆਂ ਨੇ ਲੈ ਕੇ ਆਂਦੇ ਆ ਉਹਨਾਂ ਨੂੰ ਪਤਾ ਹੋਊਗਾ ਵੀ ਕਿੰਨਾ ਕੁ ਟਾਈਮ ਚੱਲਿਆ। ਜੇ ਕਿਸੇ ਨੂੰ ਗਿਫਟ ਦੇਵਾਂਗੇ ਵੀ ਆਪਾਂ, ਤਾਂ ਗਿਫਟ ਵੀ ਚੰਗੇ ਦੇਵਾਂਗੇ ਕੰਪਨੀ ਦੇ, ਜਿਵੇਂ ਮੰਨ ਲਓ ਆ ਜੂਬੌਨ ਵਗੈਰਾ ਦੇ ਆਪਣੇ ਕੋਲੇ ਆਏ ਪਏ ਹੁੰਦੇ ਆ ਗਾਰੰਟੀ ਵਾਲੇ, ਜਿਨ੍ਹਾਂ ਦੀ ਛੇ ਛੇ ਮਹੀਨਿਆਂ ਦੀ ਗਾਰੰਟੀ ਹੋਊਗੀ, ਤੇ ਚਾਰਜਰ ਵੀ ਨਾਲ ਦਿੰਦੇ ਆ ਜਿਹੜੇ ਬੰਦੇ, ਉਹ ਲੋਕਲ ਦੇ ਦਿੰਦੇ ਆ।
ਹੂੰ ਹੂੰ
ਇਹ ਵੀ ਆਪਾਂ ਬ੍ਰਾਂਡ ਦੇ ਦੇਵਾਂਗੇ ਜੂਬੌਨ ਦੇ, ਇਹਨਾਂ ਦੀ ਵੀ ਛੇ ਛੇ ਮਹੀਨਿਆਂ ਦੀ ਗਾਰੰਟੀ ਹੋਊਗੀ ਬਾਈ।
ਹੂੰ
ਗਲਾਸ ਗਾਰਡ ਕਵਰ ਦੇਣੇ ਹੀ ਦੇਣੇ ਆ।
ਹਾਂ ਵੀ ਮਤਲਬ ਕਾਪੀ ਵਾਲੀ ਗੱਲ ਨਹੀਂ ਹੋਊਗੀ।
ਹਾਂਜੀ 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 ਹਾਂਜੀ। ਕੋਈ ਗਾਹਕ ਨਾਲ ਮਤਲਬ ਧੋਖਾ ਨਹੀਂ ਹੋਊਗਾ, ਜਿਹੜਾ ਕੁਝ ਹੋਊਗਾ ਅੱਖਾਂ ਦੇ ਸਾਹਮਣੇ ਹੋਊਗਾ ਤੇ ਦੱਸ ਕੇ ਦੇਵਾਂਗੇ ਚੀਜ਼ ਬਾਈ, ਮੇਨ ਗੱਲ ਇਹ ਆ।
ਕਿੰਨੇ ਦਿਨ ਕਿੰਨੇ ਦਿਨ ਮਤਲਬ ਇਹ ਸ਼ਾਪ ਖੁੱਲੀ ਹੁੰਦੀ ਆ ਹਫਤੇ 'ਚ ਕਿਹੜੇ ਦਿਨ?
ਸ਼ਾਪ ਬਾਈ ਆਪਣੀ ਹਫਤੇ ਦੇ ਸੱਤੇ ਦੇ ਸੱਤੇ ਦਿਨ ਹੀ ਖੁੱਲੀ ਹੁੰਦੀ ਹੈ ਜੀ। ਆਪਣਾ ਲੋਕਲੀ ਪਿੰਡ ਆ, ਜੇ ਕੋਈ ਬੰਦਾ ਜਲਦੀ ਆਊਗਾ ਸੁਬਾਹ ਤਾਂ ਸਦਿਆਂ ਵੀ ਮਿਲਦੇ ਆ, ਜੇ ਕੋਈ ਬੰਦਾ ਲੇਟ ਵੀ ਆਊਗਾ ਤਾਂ ਰਾਤ ਨੂੰ ਵੀ ਹਾਜ਼ਰ ਆ ਜੀ ਆਪਾਂ ਉਹਦੇ ਲਈ।
ਮਤਲਬ ਦਿਨ ਰਾਤ ਯਾਰ ਦੀਨਾ ਸਾਹਿਬ ਪਿੰਡ ਆ। ਦੀਨਾ ਸਾਹਿਬ ਪਿੰਡ ਬਾਰੇ ਵੈਸੇ ਦੱਸਣ ਦੀ ਲੋੜ ਨਹੀਂ ਵੀ ਦੀਨਾ ਸਾਹਿਬ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਗੁਰੂ ਸਾਹਿਬ ਆਏ ਆ, ਜਿੱਥੇ ਜਫਰਨਾਮਾ ਸਾਹਿਬ ਲਿਖਿਆ ਗਿਆ।
ਹਾਂਜੀ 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 ਹਾਂਜੀ।
ਮਤਲਬ ਇਹ ਇੱਕ ਇਤਿਹਾਸਕ ਧਰਤੀ ਹੈ ਦੀਨਾ ਸਾਹਿਬ ਦੀ। ਉਸ ਪਿੰਡ ਦੇ ਵਿੱਚ ਇਹ ਮੁੰਡਾ ਬੈਠਾ ਜੇ।
ਉਹਨਾਂ ਦੀ ਕਿਰਪਾ ਸਦਕਾ ਜੀ ਸਾਰਾ ਕੁਝ।
ਹਾਂ, ਤੇ ਜੇ ਕੋਈ ਵੀ ਸੱਜਣ ਕੋਈ ਵੀ ਫੋਨ ਲੈਣਾ ਚਾਹੁੰਦਾ, ਕਿਸੇ ਵੀ ਫੋਨ ਦੀ ਇਨਕੁਆਰੀ ਕਰਨਾ ਚਾਹੁੰਦਾ, ਫੋਨ ਤੁਸੀਂ ਜਿੰਨੇ ਵੀ ਫੋਨ ਦੇਖਿਆ ਉਹਦਾ ਸਕਰੀਨਸ਼ਾਟ ਲਓ, ਬਾਈ ਨੂੰ WhatsApp ਤੇ ਉਹਦੀ ਭੇਜ ਦਿਓ, ਤੁਹਾਨੂੰ ਡਿਟੇਲ ਕੱਲੀ ਕੱਲੀ ਕਿੰਨੀ ਮੈਮਰੀ ਆ, ਕੀ ਹਿਸਾਬ ਕਿਤਾਬ ਆ, ਸਾਰਾ ਕੁਝ ਬਾਈ ਤੁਹਾਨੂੰ ਭੇਜ ਦਊਗਾ। ਤੇ ਜੇ ਤੁਸੀਂ ਆਓਗੇ ਤਾਂ ਬਾਹਲੀ ਵਧੀਆ ਗੱਲ ਆ, ਇੱਥੇ ਆਓ ਦੁਕਾਨ ਤੇ ਡਾਇਰੈਕਟ ਆਪਦੇ ਹੱਥਾਂ ਨਾਲ ਕੋਈ ਵੀ ਚੀਜ਼ ਚੈੱਕ ਕਰੋ।
ਹਾਂਜੀ ਹਾਂਜੀ, ਡਾਇਰੈਕਟ ਆਓ। ਜੇ ਕੋਈ ਬੰਦਾ ਦੂਰੋਂ ਵੀ ਆਉਂਦਾ ਜੀ, ਉਹਦਾ ਆਇਆ ਵਾ ਨਾ ਵੇਸਟ ਨਹੀਂ ਜਾਊਗਾ, ਉਹਦਾ ਜਿਹੜਾ ਖਰਚਾ ਵੀ ਹੋਊਗਾ ਉਹਦਾ ਕਵਰ ਕਰਵਾ ਕੇ ਦੇਵਾਂਗੇ।
ਹੂੰ
ਜੇ ਬੰਦੇ ਦਾ ਹਜ਼ਾਰ ਰੁਪਇਆ ਖਰਚਾ ਆਉਂਦਾ ਤਾਂ ਉਹਦਾ ਦੋ ਤੋਂ ਤਿੰਨ ਹਜ਼ਾਰ ਰੁਪਇਆ ਫਾਇਦਾ ਹੋਊਗਾ ਆਪਣੇ ਕੋਲੇ ਆਉਣ ਦਾ।
ਹੂੰ ਤੇ ਜੇ ਦੋ ਚਾਰ ਮਿੱਤਰ ਇਕੱਠੇ ਹੋ ਕੇ ਆ ਜਾਂਦੇ ਫਿਰ ਤਾਂ ਗੱਲ ਹੀ ਬਣ ਗਈ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਕੋਈ ਵੀ ਸੱਜਣ ਆਉਣਾ ਚਾਹੁੰਦਾ ਤਾਂ ਬਾਈ ਨੂੰ ਫੋਨ ਕਰਕੇ ਇੱਕ ਵਾਰੀ ਆ।
ਤੇ ਗਿਫਟ ਵਗੈਰਾ ਵੀ ਦੇਵਾਂਗੇ ਆਪਾਂ ਜੀ। ਬਾਕੀ ਜੇ ਕਿਸੇ ਨੇ ਆਨਲਾਈਨ ਲੈਣਾ, ਮਤਲਬ ਡਿਲੀਵਰੀ ਵਗੈਰਾ ਦਾ ਵੀ ਕੋਰੀਅਰ ਵੀ ਲਗਵਾ ਦਿੰਨੇ ਆ ਜੀ ਆਪਾਂ।
ਠੀਕ ਆ।
ਜਿੱਥੇ ਵੀ ਕੋਈ ਬੰਦਾ ਬੈਠਾ ਉਹਨੂੰ ਫੋਨ ਦੀ ਵੀਡੀਓ ਵਗੈਰਾ ਸਾਰਾ ਕੁਝ ਦੱਸਾਂਗੇ। ਜੇ ਕੋਈ ਬੰਦਾ ਕਹੇ ਵਾਟਰਪ੍ਰੂਫ ਚੈੱਕ ਕਰਵਾ ਦਿਓ ਤਾਂ ਫੋਨ ਤੇ ਵੀਡੀਓ ਤੇ ਚੈੱਕ ਵੀ ਕਰਵਾਵਾਂਗੇ।
ਹੂੰ
ਤੇ ਬਾਕੀ ਪੰਜਾਂ ਤੋਂ ਸੱਤਾਂ ਦਿਨਾਂ ਦੀ ਹਫ਼ਤੇ ਦੀ ਜਿਹੜਾ ਸੀਲਡ ਫੋਨ ਹੋਊਗਾ ਦੱਸ ਕੇ ਦੇਵਾਂਗੇ। ਜੇ ਕੋਈ ਉਹਦੀ ਕੰਪਲੇਂਟ ਵੀ ਆਉਂਦੀ ਹੈ ਤਾਂ ਆਪਣੀ ਜ਼ਿੰਮੇਵਾਰੀ ਹੈ ਜੀ, ਉਹਦਾ ਹੱਲ ਕਰਵਾ ਕੇ ਦੇਵਾਂਗੇ।
ਹੂੰ
ਪਹਿਲੀ ਗੱਲ ਕੰਪਲੇਂਟ ਆਊਗੀ ਨਹੀਂ ਪਚਾਨਵੇਂ ਪਰਸੈਂਟ, ਪੰਜ ਪਰਸੈਂਟ ਕਿਸੇ ਚੀਜ਼ ਦਾ ਤੁਹਾਨੂੰ ਪਤਾ ਹੀ ਹੈ ਇਲੈਕਟ੍ਰਿਕ ਚੀਜ਼ਾਂ ਜੀ, ਜੇ ਕਿਸੇ ਦੀ ਆ ਵੀ ਜਾਊਗੀ ਤਾਂ ਆਪਣੀ ਹਫ਼ਤੇ ਤੱਕ ਦੀ ਗਾਰੰਟੀ ਰਹੂਗੀ।
ਹੂੰ ਹਾਂ, ਸੱਤਾਂ ਦਿਨਾਂ ਦੇ ਵਿੱਚ ਜੇ ਕੋਈ ਕੰਪਲੇਂਟ ਆ ਗਈ ਤਾਂ ਕਲੀਅਰ ਕਰੋ।
ਹਾਂਜੀ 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 ਹਾਂਜੀ।
ਲੈ ਵੀ ਸੱਜਣੋ, ਵੀਡੀਓ ਸ਼ੇਅਰ ਕਰ ਦਿਓ ਬਾਈ।
ਤੇ ਨੌਜਵਾਨ ਮੁੰਡਾ, ਤੇ ਪਹਿਲਾਂ ਇਹ ਦੁਕਾਨਾਂ ਨੂੰ ਸੇਲ ਕਰਦਾ ਸੀ, ਹੁਣ ਇਹਨੇ ਡਾਇਰੈਕਟ ਤੁਹਾਡੇ ਲਈ, ਪਹਿਲਾਂ ਦੁਕਾਨਾਂ ਬਾਇਆ ਦੁਕਾਨਾਂ ਹੋ ਕੇ ਤੁਹਾਡੇ ਤੱਕ ਆਉਂਦੇ ਸੀ, ਹੁਣ ਡਾਇਰੈਕਟ ਤੁਹਾਡੇ ਤੱਕ ਆ ਜਾਣਗੇ, ਤੁਹਾਡਾ ਵੀ ਫਾਇਦਾ ਹੋ ਜਾਣਾ।
ਹਾਂਜੀ ਹਾਂਜੀ
ਵੀਰੇ, ਕੋਈ ਇੰਸਟਾਗ੍ਰਾਮ ਤੇ ਫਾਲੋ ਕਰਨਾ ਚਾਹੁੰਦਾ ਜਾਂ YouTube ਤੇ, ਫੇਸਬੁੱਕ?
ਹਾਂਜੀ ਹਾਂਜੀ ਇੰਸਟਾਗ੍ਰਾਮ ਤੇ ਆਪਣਾ ਪੇਜ ਹੈਗਾ ਜੀ, ਰੱਤੀ ਮੋਬਾਈਲਸ ਤੋਂ ਲੈ ਕੇ ਰੱਤੀ ਮੋਬਾਈਲਸ ਆ ਜੀ, ਉਹਨੂੰ ਪੇਜ ਨੂੰ ਆਪਣੇ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਓ ਤੇ ਡੀਲਾਂ ਘੈਂਟ ਘੈਂਟ ਲੈ ਕੇ ਆਵਾਂਗੇ ਜੀ।
ਜੀ ਜੀ ਜੀ
ਰੇਟਾਂ ਦਾ ਕੰਪੇਅਰ ਕਰ ਲਿਓ, ਕੰਪਰੋਮਾਈਜ਼ ਕਿਸੇ ਨਾਲ ਨਹੀਂ ਹੋਊਗਾ ਆਪਣਾ ਰੇਟਾਂ ਦਾ। ਜਿੱਥੇ ਵੀ ਟਰਾਈ ਕਰੋਗੇ ਨੇੜੇ ਤੇੜੇ ਦੇ ਆਪਣੇ ਸ਼ਹਿਰਾਂ ਦੇ ਵਿੱਚ ਨਹੀਂ ਮਿਲਣਗੇ ਰੇਟ ਜੀ।
ਹੂੰ
ਤੇ ਬਾਕੀ ਗੱਲ ਇਹ ਆ ਵੀ ਜਿਹੜੀ ਚੀਜ਼ ਹੋਊਗੀ ਦੱਸ ਕੇ ਦੇਵਾਂਗੇ, ਤੇ ਜਿਹੜੇ ਬੰਦੇ ਆਪਾਂ ਨੂੰ ਸ਼ੇਅਰ ਕਰਨਗੇ ਆਪਣੀ ਵੀਡੀਓ ਨੂੰ, ਉਹਨਾਂ ਨੂੰ ਗਿਫਟ ਵੀ ਆਪਾਂ ਬਕਾਇਦਾ ਦੇਵਾਂਗੇ ਜੀ। ਸਰਪ੍ਰਾਈਜ਼ ਗਿਫਟ ਦੇਵਾਂਗੇ, ਚੰਗੇ ਗਿਫਟ ਦੇਵਾਂਗੇ, ਗਿਫਟ ਵੀ ਐਵੇਂ ਦੇ ਦੇਵਾਂਗੇ ਜਿਹੜੇ ਕੁਛ ਟਾਈਮ ਚੱਲਣਗੇ, ਚੰਗੀ ਕੰਪਨੀ ਦੇ ਦੇਵਾਂਗੇ।
ਹਾਂ,
ਦਸ ਤੋਂ ਬਾਰਾਂ ਬੰਦਿਆਂ ਨੂੰ ਆਪਾਂ ਜੀ ਆਪਣੇ ਜਿਹੜੇ ਫੋਲੋਅਰ ਹੋਣਗੇ ਉਹਨਾਂ ਦੇ ਵਿੱਚੋਂ ਚੁਣ ਕੇ ਬੰਦਿਆਂ ਨੂੰ ਗਿਫਟ ਵੀ ਦੇਵਾਂਗੇ। ਜੇ ਕੋਈ ਬੰਦਾ ਆ ਕੇ ਲੈ ਕੇ ਜਾਊਗਾ ਤਾਂ ਆ ਕੇ ਲੈ ਜਾਵੇ, ਨਹੀਂ ਉਹਨਾਂ ਨੂੰ ਆਪਾਂ ਕੋਰੀਅਰ ਲਗਵਾ ਕੇ ਦੇਵਾਂਗੇ।
ਲੈ ਵੀ ਸੱਜਣੋ, ਵੀਡੀਓ ਸ਼ੇਅਰ ਕਰ ਦਿਓ ਬਾਈ, ਤੇ ਬਾਈ ਦਾ ਪੇਜ ਆ ਜਿਹੜਾ ਇੰਸਟਾਗ੍ਰਾਮ ਤੇ ਰੱਤੀ ਮੋਬਾਈਲਸ, ਤੇ YouTube ਤੇ ਫੇਸਬੁੱਕ ਤੇ ਸਾਰੇ ਥਾਵਾਂ ਤੇ ਬਾਈ ਦਾ ਪੇਜ ਆ ਜਿਹੜਾ ਫਾਲੋ ਕਰ ਲਓ।
ਹਾਂਜੀ, ਰੱਤੀ ਮੋਬਾਈਲਸ।
ਜਿਉਂਦੇ ਰਹੋ।
ਓਕੇ ਜੀ, thank you.